ਆਸਾ। ਹਮ ਮਸਕੀਨ ਖੁਦਾਈ ਬੰਦੇ ਤੁਮ ਰਾਜਸ ਮਨ ਭਾਵੈ। ਅਲਹ ਅਵਲ ਦੀਨ ਕੋ ਸਾਹਿਬ ਜੋਰ ਨਹੀਂ ਫੁਰਮਾਵੈ। ਕਾਜੀ ਬੋਲਿਆ ਬਨ ਨਹੀਂ ਆਵੈ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ ਚਾਰ ਸੌ ਅੱਸੀ, ਭਗਤਾਂ ਕੀ ਬਾਣੀ ਦੇ ਅੰਤਰਗਤ ਆਸਾ ਰਾਗ ਦੇ ਵਿੱਚ ਸ੍ਰੀ ਕਬੀਰ ਜੀ ਕਾ ਸਤਾਰਵਾਂ ਬਚਨ। ਇਸ ਬਚਨ ਦੇ ਵਿੱਚ ਕਬੀਰ ਪਾਤਸ਼ਾਹ ਕਿਸੇ ਕਾਜੀ ਦੇ ਪਰਥਾਏ ਸਾਨੂੰ ਬਾਹਰੀ ਕਰਮਾਂ ਕਾਂਡਾਂ ਦੀ ਥਾਂ ਅੰਤਰੀ ਵੀ ਭਗਤੀ ਲਈ ਪ੍ਰੇਰਿਤ ਕਰਦੇ ਹਨ। ਸੋ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਹਮ ਮਸਕੀਨ ਖੁਦਾਈ ਬੰਦੇ ਤੁਮ ਰਾਜਸ ਮਨ ਭਾਵੈ। ਅੱਲਾਹ ਅਵਲ ਦੀਨ ਕੋ ਸਾਹਿਬ ਜੋਰ ਨਹੀਂ ਫੁਰਮਾਵੈ। ਹਮ ਮਸਕੀਨ ਖੁਦਾਈ ਬੰਦੇ ਅਰਥਾਤ ਕਹੇ ਕਾਜੀ, ਅਸੀਂ ਤਾਂ ਮਸਕੀਨ ਅਰਥਾਤ ਨਿਮਾਣੇ ਜਿਹੇ, ਗਰੀਬ ਜਿਹੇ ਉਸ ਖੁਦਾ ਦੇ ਬੰਦੇ ਅਥਵਾ ਦਾਸ ਹਾਂ। ਅਤੇ ਤੁਮ ਰਾਜਸ ਮਨ ਭਾਵੈ ਅਰਥਾਤ ਕਿ ਤੇਰੇ ਮਨ ਨੂੰ ਤਾਂ ਰਾਜਸੀ ਸੱਤਾ ਭਾਉਂਦੀ ਹੈ, ਭਾਵ ਕਿ ਸਾਨੂੰ ਆਪਣੇ ਅੱਲਾ ਅਤੇ ਤੈਨੂੰ ਆਪਣੇ ਰਾਜ ਦਰਬਾਰ ਦੇ ਉੱਪਰ ਮਾਣ ਹੈ। ਕਈ ਵਾਰੀ ਤੁਮਰਾ ਜਸ ਮਨ ਭਾਵੈ ਪਾਠ ਵੀ ਕੀਤਾ ਜਾਂਦਾ ਕਿ ਤੇਰਾ ਜਸ ਸਾਡੇ ਮਨ ਨੂੰ ਭਾਉਂਦਾ ਹੈ। ਸੋ ਮਹਾਰਾਜ ਕਹਿੰਦੇ ਹਮ ਮਸਕੀਨ ਖੁਦਾਈ ਬੰਦੇ ਤੁਮ ਰਾਜਸ ਮਨ ਭਾਵੈ। ਅੱਲਾਹ ਅਵਲ ਦੀਨ ਕੋ ਸਾਹਿਬ ਜੋਰ ਨਹੀਂ ਫੁਰਮਾਵੈ। ਅੱਲਾਹ ਅਵਲ ਦੀਨ ਕੋ ਸਾਹਿਬ ਅਰਥਾਤ ਕਿ ਉਹ ਅੱਲਾਹ ਭਾਵ ਕਿ ਅਲੱਭ ਪਰਮੇਸ਼ਰ, ਜਿਹੜਾ ਆਸਾਨੀ ਦੇ ਨਾਲ ਕਿਸੇ ਨੂੰ ਲੱਭਦਾ ਨਹੀਂ। ਅਵਲ ਦੀਨ ਕੋ ਸਾਹਿਬ, ਅਵਲ ਅਰਥਾਤ ਸਭ ਤੋਂ ਪਹਿਲਾਂ ਤਾਂ ਦੀਨਾਂ ਦਾ ਸਾਹਿਬ ਹੈ, ਭਾਵ ਕਿ ਗਰੀਬਾਂ ਦਾ ਸੁਆਮੀ ਹੈ। ਜਿਵੇਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਸ੍ਰੀ ਰਾਗ ਦੇ ਵਿੱਚ ਬਚਨ ਹੈ ਨਾ, ਕਹਿੰਦਾ ਨੀਚਾਂ ਅੰਦਰ ਨੀਚ ਜਾਤ ਨੀਚੀ ਹੋ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ। ਭਾਈ ਅਸੀਂ ਤਾਂ ਮਜਲੂਮਾਂ ਦੇ ਨਾਲ ਹੈ। ਪਾਤਸ਼ਾਹ ਕਹਿੰਦੇ ਕਿਉਂ? ਕਹਿੰਦੇ ਜਿੱਥੈ ਨੀਚ ਸੰਭਾਲੀਅਨ ਤਿੱਥੈ ਨਦਰ ਤੇਰੀ ਬਖਸ਼ੀਸ। ਕਿ ਪਾਤਸ਼ਾਹ ਤੇਰੀ ਨਜ਼ਰ ਤੇ ਤੇਰੀ ਬਖਸ਼ਿਸ਼ ਉੱਥੇ ਹੀ ਹੁੰਦੀ ਹੈ ਜਿੱਥੇ ਮਜਲੂਮਾਂ ਦੇ ਹੱਕਾਂ ਦੀ ਗੱਲ ਕੀਤੀ ਜਾਂਦੀ ਹੈ। ਧੰਨ ਗੁਰੂ ਕਲਗੀਧਰ ਪਾਤਸ਼ਾਹ ਵੀ ਅਕਾਲ ਉਸਤਤ ਦੇ ਵਿੱਚ ਕਿਰਪਾ ਕਰਦੇ ਨੇ, ਕਹਿੰਦੇ ਹਾਥੀ ਕੀ ਪੁਕਾਰ ਪਲ ਪਾਛੇ ਪਹੁੰਚਤ ਤਾਹੇ, ਚੀਟੀ ਕੀ ਚੰਘਾਰ ਪਹਿਲੇ ਹੀ ਸੁਨੀਅਤ ਹੈ। ਹਾਥੀ ਦੀ ਪੁਕਾਰ ਤਾਂ ਪਲ ਪਿੱਛੋਂ ਪਹੁੰਚਦੀ ਹੈ ਪਾਤਸ਼ਾਹ ਦੇ ਦਰ ਤੇ, ਪਰ ਜਿਹੜੀ ਕੀੜੀ ਦੀ ਚੰਘਾਰ ਹੈ ਨਾ ਪਹਿਲੇ ਸੁਣੀ ਜਾਂਦੀ ਉਹਦੇ ਦਰਬਾਰ ਦੇ ਵਿੱਚ। ਸੋ ਮਹਾਰਾਜ ਕਹਿੰਦੇ ਅੱਲਾਹ ਅਵਲ ਦੀਨ ਕੋ ਸਾਹਿਬ, ਅਵਲ ਸਭ ਤੋਂ ਪਹਿਲਾਂ ਤੇ ਜਿਹੜਾ ਅੱਲਾਹ ਨਾ ਦੀਨਾਂ ਦਾ ਮਾਲਕ ਹੈ, ਮਜਲੂਮਾਂ ਦਾ ਮਾਲਕ ਹੈ। ਮਹਾਰਾਜ ਕਹਿੰਦੇ ਜੋਰ ਨਹੀਂ ਫੁਰਮਾਵੈ ਅਰਥਾਤ ਕਿ ਉਹ ਦੀਨਾ ਬੰਧੂ ਪਰਮੇਸ਼ਰ ਮਜਲੂਮਾਂ ਦੇ ਉੱਪਰ ਜ਼ੋਰ ਜ਼ੁਲਮ ਦੀ ਆਗਿਆ ਨਹੀਂ ਦਿੰਦਾ। ਮਹਾਰਾਜ ਕਹਿੰਦੇ ਜ਼ੋਰ ਨਹੀਂ ਫੁਰਮਾਵੈ, ਭਾਵ ਕਿ ਜੀਆਂ ਦੇ ਨਾਲ ਧੱਕਾ ਕਰਨ ਦਾ ਫੁਰਮਾਨ ਨਹੀਂ ਕਰਦਾ ਉਹ ਅੱਲਾ ਮਹਾਰਾਜ ਕਹਿੰਦੇ। ਸੋ ਅੱਗੋਂ ਰਹਾਉ ਵਾਲੀ ਪੰਕਤੀ ਦੇ ਵਿੱਚ ਮਹਾਰਾਜ ਕਿਰਪਾ ਕਰਨ ਲੱਗੇ ਨੇ, ਕਹਿੰਦਾ ਕਾਜੀ ਬੋਲਿਆ ਬਨ ਨਹੀਂ ਆਵੈ ਰਹਾਉ, ਅਰਥਾਤ ਕਹੇ ਕਾਜੀ। ਸੋ ਇਸ ਕਰਕੇ ਉਸ ਅੱਲਾ ਦੇ ਬੰਦਿਆਂ ਦੇ ਨਾਲ ਅਥਵਾ ਮਜਲੂਮਾਂ ਦੇ ਪ੍ਰਤੀ ਬੋਲਿਆ ਹੋਇਆ ਹੰਕਾਰੀ ਬਚਨ ਬਣ ਨਹੀਂ ਆਉਂਦਾ, ਭਾਵ ਕਿ ਫੱਬਦਾ ਨਹੀਂ, ਕਾਰਗਰ ਸਿੱਧ ਨਹੀਂ ਹੁੰਦਾ। ਸੋ ਅੱਗੋਂ ਦੂਸਰੇ ਪਦੇ 'ਚ ਕੇਵਲ ਬਾਹਰੀ ਕਰਮਾਂ ਦੀ ਬਜਾਏ ਅੰਤਰੀ ਵੀ ਭਗਤੀ ਦੀ ਗੱਲ ਕਰਦੇ ਆ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦਾ ਰੋਜਾ ਧਰੈ ਨਿਵਾਜ ਗੁਜ਼ਾਰੈ ਕਲਮਾ ਭਿਸਤ ਨਾ ਹੋਈ, ਸੱਤਰ ਕਾਬਾ ਘਟ ਹੀ ਪੀਤਰ ਜੇ ਕਰ ਜਾਣੈ ਕੋਈ। ਰੋਜਾ ਧਰੈ ਨਿਵਾਜ ਗੁਜ਼ਾਰਾ ਅਰਥਾਤ ਕਹੇ ਕਾਜੀ, ਉਂਝ ਤਾਂ ਤੂੰ ਬੇਸ਼ੱਕ ਰੋਜ਼ਾ ਵੀ ਰੱਖਦਾ, ਭਾਵ ਕਿ ਰਮਜ਼ਾਨ ਦੇ ਮਹੀਨੇ ਤੀਹ ਦਿਨ ਭੁੱਖਾ ਵੀ ਰਹਿੰਦਾ, ਅਤੇ ਮਹਾਰਾਜ ਕਹਿੰਦੇ ਨਿਵਾਜ ਗੁਜ਼ਾਰਾ ਅਰਥਾਤ ਕਿ ਨਮਾਜ਼ ਵੀ ਗੁਜ਼ਾਰਦਾ ਪੰਜੇ ਵਕਤ, ਔਰ ਕਲਮਾ ਵੀ ਪੜ੍ਹਦਾ ਨਮਾਜ਼ ਤੋਂ ਉਪਰੰਤ, ਜਿਵੇਂ ਲਾ ਇਲਾਹਾ ਇল্লাল্ਲਾਹ ਮੁਹੰਮਦ ਰਸੂਲ ਅੱਲਾ ਕਹਿੰਦਾ। ਪਰੰਤੂ ਫੇਰ ਵੀ ਮਹਾਰਾਜ ਕਹਿੰਦੇ ਕਲਮਾ ਭਿਸਤ ਨਾ ਹੋਈ, ਅਰਥਾਤ ਕਿ ਕੇਵਲ ਇਸ ਤਰ੍ਹਾਂ ਦੇ ਬਾਹਰੀ ਰੋਜ਼ੇ ਰੱਖਣ ਦੇ ਨਾਲ, ਨਮਾਜ਼ਾਂ ਗੁਜ਼ਾਰਨ ਦੇ ਨਾਲ ਤੇ ਕਲਮਾ ਪੜ੍ਹਨ ਤੋਂ ਉਪਰੰਤ ਵੀ ਤੈਨੂੰ ਬਹਿਸ਼ਤਾਂ ਦੀ ਪ੍ਰਾਪਤੀ ਨਹੀਂ ਹੋਵੇਗੀ, ਸੁਰਗ ਦੀ ਪ੍ਰਾਪਤੀ ਨਹੀਂ ਹੋਵੇਗੀ। ਕਿਉਂਕਿ ਮਹਾਰਾਜ ਕਹਿੰਦੇ ਸੱਤਰ ਕਾਬਾ ਘਟ ਹੀ ਪੀਤਰ ਜੇਕਰ ਜਾਣੈ ਕੋਈ। ਇੱਥੇ ਪਾਠ ਸਤਰ ਕਾਬਾ ਘਟ ਹੀ ਪੀਤਰ ਵੀ ਕੀਤਾ ਜਾਂਦਾ ਹੈ ਕਿ ਪੋਲਾ ਬੋਲਿਆ ਜਾਂਦਾ, ਸਤਰ ਕਹਿੰਦੇ ਨੇ ਗੁਪਤ ਨੂੰ, ਔਰ ਸੱਤਰ ਕਾਬਾ ਘਟ ਹੀ ਭੀਤਰ ਵੀ ਕੀਤਾ ਜਾਂਦਾ, ਅਰਥਾਤ ਕਿ ਸੱਤਰ ਵਾਰੀ ਕਾਬੇ ਦਾ ਹੱਜ ਕਰਨਾ ਅਸਲ ਦੇ ਵਿੱਚ ਜੀਵ ਦੇ ਹਿਰਦੇ ਦੇ ਅੰਦਰ ਹੀ ਹੈ। ਮਹਾਰਾਜ ਕਹਿੰਦੇ ਸੱਤਰ ਕਾਬਾ ਘਟ ਹੀ ਭੀਤਰ, ਭਾਵ ਕਿ ਬਾਹਰ ਮੁਖੀ ਦਿਖਾਵੇ ਮਾਤਰ ਕਰਮਾਂ ਦਾ ਤਿਆਗ ਕਰਕੇ ਅੰਤਰਮੁਖੀ ਹੋ ਜਾਣਾ ਹੀ ਅਸਲ ਦੇ ਵਿੱਚ ਸੱਤਰ ਵਾਰੀ ਕਾਬੇ ਦਾ ਹੱਜ ਕਰਨ ਦੇ ਬਰਾਬਰ ਹੈ। ਮਹਾਰਾਜ ਕਹਿੰਦੇ ਸੱਤਰ ਕਾਬਾ ਘਟ ਹੀ ਭੀਤਰ ਜੇਕਰ ਜਾਣੈ ਕੋਈ, ਅਰਥਾਤ ਕਿ ਜੇਕਰ ਕੋਈ ਇਸ ਅਸਲੀਅਤ ਨੂੰ ਜਾਣ ਲਏ ਕਿ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਪ੍ਰੇਮਾ ਭਗਤੀ ਹੀ ਅਸਲ ਦੇ ਵਿੱਚ ਸਾਰੇ ਕਰਮਕਾਂਡ ਹਨ। ਕਿਵੇਂ? ਅੱਗੋਂ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ, ਕਹਿੰਦੇ ਨਿਵਾਜ ਸੋਈ ਜੋ ਨਿਆਉ ਵਿਚਾਰੈ ਕਲਮਾ ਅਕਲ ਹੈ ਜਾਣੈ, ਪਾਚਹ ਮੁਸ ਮੁਸੱਲਾ ਵਿਛਾਵੈ ਤਬ ਤੋ ਦੀਨ ਪਛਾਨੈ।
ਨਿਵਾਜ ਸੋਈ ਜੋ ਨਿਆਉ ਵਿਚਾਰੈ, ਅਰਥਾਤ ਕਿ ਨਿਵਾਜ ਅਸਲ ਦੇ ਵਿੱਚ ਉਹੀ ਹੈ ਜੋ ਨਿਆਂ ਦੀ ਵਿਚਾਰ ਕਰਦਾ, ਭਾਵ ਕਿ ਜੀਵਾਂ ਦੇ ਨਾਲ ਇਨਸਾਫ ਕਰਨਾ ਹੀ ਅਸਲ ਦੇ ਵਿੱਚ ਸੱਚੀ ਨਿਵਾਜ ਹੈ ਭਾਈ। ਔਰ ਮਹਾਰਾਜ ਕਹਿੰਦੇ ਕਲਮਾ ਅਕਲ ਹੈ ਜਾਣੈ। ਅਕਲ ਹੈ ਅਕਾਲ ਪਰਮੇਸ਼ਰ ਨੂੰ ਕਹਿੰਦੇ ਨੇ, ਅਕਾਲ ਕਲਾ ਭਰਪੂਰ ਰਿਹਾ, ਭਾਵ ਕਲਾ ਤੋਂ ਰਹਿਤ ਨਿਰਗੁਣ ਬ੍ਰਹਮ ਦ੍ਰਿਸ਼ਟ ਪਰਮੇਸ਼ਰ। ਕਲਮਾ ਅਕਲ ਹੈ ਜਾਣੈ, ਅਰਥਾਤ ਕਿ ਕਲਾ ਰਹਿਤ ਉਸ ਅਕਾਲ ਪਰਮੇਸ਼ਰ ਨੂੰ ਜਾਣਨਾ ਹੀ ਅਸਲ ਦੇ ਵਿੱਚ ਨਮਾਜ਼ ਤੋਂ ਉਪਰੰਤ ਪੜ੍ਹਿਆ ਜਾਣ ਵਾਲਾ ਕਲਮਾ ਹੈ। ਕਾਜੀ ਜੀ ਕਹਿੰਦੇ ਨਵਾਜ ਸੋਈ ਜੋ ਨਿਆਉ ਵਿਚਾਰੈ, ਕਲਮਾ ਅਕਲ ਹੈ ਜਾਣੈ। ਪਾਚਹੁ ਮੁਸ ਮੁਸੱਲਾ ਵਿਛਾਵੈ, ਤਬ ਤੋ ਦੀਨ ਪਛਾਨੈ। ਪਾਚਹੁ ਮੁਸ ਮੁਸੱਲਾ ਵਿਛਾਵੈ, ਇਹਨੂੰ ਮੁਸਲਾ ਨਹੀਂ ਪੜ੍ਹਨਾ, ਮੁਸੱਲਾ ਜਿਹੜਾ ਮੋਢੇ ਦੇ ਉੱਤੇ ਕੱਪੜਾ ਰੱਖਿਆ ਹੁੰਦਾ ਸੀ ਮੁਸਲਮਾਨਾਂ ਨੇ ਨਮਾਜ਼ ਪੜ੍ਹਨ ਲੱਗਿਆਂ ਗੋਡਿਆਂ ਦੇ ਥੱਲੇ ਵਿਛਾਉਂਦੇ ਸੀ। ਫਰੀਦ ਜੀ ਵੀ ਜਿਹਦਾ ਜ਼ਿਕਰ ਕਰਦੇ ਨੇ, ਕੰਨ ਮੁਸੱਲਾ ਸੂਫ ਗਲ ਦਿਲ ਕਾਤੀ ਗੁੜ ਵਾਤ, ਕਹਿੰਦੇ ਬਾਹਰ ਦਿਸੈ ਚਾਨਣਾ ਦਿਲ ਅੰਧਿਆਰੀ ਰਾਤ। ਸੋ ਪਾਚਹੁ ਮੁਸ ਮੁਸੱਲਾ ਵਿਛਾਵਾ, ਅਰਥਾਤ ਕਿ ਪੰਜਾਂ ਵਿਕਾਰਾਂ ਨੂੰ ਮੁੱਸਣਾ ਅਥਵਾ ਲੁੱਟਣਾ ਹੀ, ਕਾਬੂ ਕਰਨਾ ਹੀ ਅਸਲ ਦੇ ਵਿੱਚ ਨਮਾਜ਼ ਪੜ੍ਹਨ ਲੱਗਿਆਂ ਆਪਣੇ ਗੋਡਿਆਂ ਥੱਲੇ ਮੁਸੱਲਾ ਵਿਛਾਉਣਾ ਹੈ। ਮਹਾਰਾਜ ਕਹਿੰਦੇ ਤਬ ਤੋ ਦੀਨ ਪਛਾਨੈ, ਅਰਥਾਤ ਕਿ ਤਾਂ ਹੀ ਕਿਤੇ ਜਾ ਕੇ ਤੂੰ ਅਸਲ ਦੇ ਵਿੱਚ ਦੀਨ ਅਥਵਾ ਮਜ਼ਹਬ ਨੂੰ ਪਛਾਣੇਗਾ ਕਾਜੀ। ਸੋ ਅੱਗੋਂ ਚੌਥੇ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਨ ਲੱਗੇ ਨੇ, ਕਹਿੰਦੇ ਖਸਮ ਪਛਾਨ ਤਰਸ ਕਰ ਜੀਅ ਮਹਿ, ਮਾਰ ਮਣੀ ਕਰ ਫੀਕੀ। ਆਪ ਜਨਾਏ ਅਵਰ ਕੋ ਜਾਣੈ, ਤਬ ਹੋਏ ਭਿਸਤ ਸਰੀਕੀ। ਖਸਮ ਪਛਾਨ ਤਰਸ ਕਰ ਜੀਅ ਮਹਿ, ਅਰਥਾਤ ਕਿ ਸਾਰੇ ਜੀਵਾਂ ਦੇ ਵਿੱਚੋਂ ਉਸ ਖਸਮ ਨੂੰ ਪਛਾਣ ਕੇ ਤੂੰ ਜੀਆਂ ਦੇ ਉੱਪਰ ਤਰਸ ਕਰਨਾ ਕਰ ਹੈ ਕਾਜੀ। ਅਤੇ ਮਹਾਰਾਜ ਕਹਿੰਦੇ ਮਾਰ ਮਣੀ ਕਰ ਫੀਕੀ, ਅਰਥਾਤ ਕਿ ਆਪਣੇ ਅੰਦਰ ਦੇ ਮਾਣ ਹੰਕਾਰ ਨੂੰ ਮਾਰ ਕੇ ਤੂੰ ਫਿੱਕਾ ਕਰ ਦੇ, ਭਾਵ ਕਿ ਇਸ ਨੂੰ ਮੇਟ ਦੇ। ਮਹਾਰਾਜ ਕਹਿੰਦੇ ਨੇ ਖਸਮ ਪਛਾਨ ਤਰਸ ਕਰ ਜੀਅ ਮਹਿ, ਮਾਰ ਮਣੀ ਕਰ ਫੀਕੀ। ਆਪ ਜਨਾਏ ਅਵਰ ਕੋ ਜਾਣੈ, ਤਬ ਹੋਏ ਭਿਸਤ ਸਰੀਕੀ। ਆਪ ਜਨਾਏ ਅਵਰ ਕੋ ਜਾਣੈ, ਅਰਥਾਤ ਕਿ ਹੇ ਕਾਜੀ ਪਹਿਲਾਂ ਤੂੰ ਆਪ ਉਸ ਖੁਦਾ ਨੂੰ ਜਾਣ ਕੇ, ਅੱਲਾ ਨੂੰ ਜਾਣ ਕੇ ਫਿਰ ਹੋਰਨਾਂ ਨੂੰ ਜਣਾਉਣਾ ਕਰ। ਮਹਾਰਾਜ ਕਹਿੰਦੇ ਤਬ ਹੋਏ ਭਿਸਤ ਸਰੀਕੀ, ਅਰਥਾਤ ਕਿ ਫਿਰ ਤਾਂ ਕਿਤੇ ਜਾ ਕੇ ਤੂੰ ਬਹਿਸ਼ਤ ਦਾ ਸ਼ਰੀਕ, ਭਾਵ ਕਿ ਬੈਕੁੰਠ ਧਾਮ ਦਾ ਹਿੱਸੇਦਾਰ ਬਣੇਗਾ, ਸਵਰਗ ਦਾ ਵਾਸੀ ਹੋਵੇਗਾ ਸਥਾਈ ਤੌਰ 'ਤੇ। ਮਹਾਰਾਜ ਕਹਿੰਦੇ ਤਾਂ ਕਿਤੇ ਜਾ ਕੇ। ਸੋ ਅੱਗੋਂ ਅੰਤਮ ਪੰਜਵੇਂ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ, ਕਹਿੰਦੇ ਮਾਟੀ ਏਕ ਭੇਖ ਤਰ ਨਾਨਾ, ਤਾ ਮਹਿ ਬ੍ਰਹਮ ਪਛਾਨਾ।
ਕਹਾ ਕਬੀਰਾ ਭਿਸਤ ਛੋਡ ਕਰ ਦੋਜਕ ਸਿਉ ਮਨ ਮਾਨਾ। ਮਾਟੀ ਏਕ ਭੇਖ ਧਰ ਨਾਨਾ, ਅਰਥਾਤ ਕਿ ਅਸਲ ਦੇ ਵਿੱਚ ਮਾਇਆ ਰੂਪ ਮਿੱਟੀ ਤਾਂ ਕੇਵਲ ਇੱਕ ਹੀ ਹੈ, ਪਰੰਤੂ ਇਸ ਨੇ ਸਰੀਰਾਂ ਰੂਪੀ ਭੇਖ ਅਨੇਕਾਂ ਧਾਰਨ ਕੀਤੇ ਹੋਏ ਨੇ। ਨਾਨਾ ਅਰਥਾਤ ਅਨੇਕਾਂ ਹੀ ਭੇਖ ਧਾਰਨ ਕੀਤੇ ਨੇ। ਮਹਾਰਾਜ ਕਹਿੰਦੇ ਤਾ ਮਹਿ ਬ੍ਰਹਮ ਪਛਾਨਾ, ਅਰਥਾਤ ਕਿ ਇਹਨਾਂ ਸਾਰਿਆਂ ਸਰੂਪਾਂ ਦੇ ਵਿੱਚੋਂ ਅਸੀਂ ਉਸ ਪਾਰ ਬ੍ਰਹਮ ਪਰਮੇਸ਼ਰ ਨੂੰ ਪਛਾਣਨਾ ਕੀਤਾ। ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਕਹਾ ਕਬੀਰਾ ਭਿਸਤ ਛੋਡ ਕਰ ਦੋਜਕ ਸਿਉ ਮਨ ਮਾਨਾ। ਕਹਾ ਕਬੀਰਾ ਭਿਸਤ ਛੋੜ ਕਰ, ਅਰਥਾਤ ਕਿ ਕਹਿੰਦੇ ਹਨ ਕਬੀਰ ਪਾਤਸ਼ਾਹ ਕਿ ਇਹੋ ਜਿਹੇ ਅਖੌਤੀ ਬਹਿਸ਼ਤ ਦਾ ਖਿਆਲ ਛੱਡ ਕੇ, ਧਿਆਨ ਛੱਡ ਕੇ, ਦੋਜਕ ਸਿਉ ਮਨ ਮਾਨਾ, ਅਰਥਾਤ ਕਿ ਸਾਡਾ ਮਨ ਤਾਂ ਹੁਣ ਦੋਜਕ ਦੇ ਨਾਲ ਮੰਨ ਗਿਆ ਭਾਈ। ਭਾਵ ਕਿ ਹੇ ਕਾਜੀ, ਜੇਕਰ ਦਿਖਾਵੇ ਮਾਤਰ ਬਾਹਰੀ ਕਰਮਾਂ ਦੀ ਬਜਾਏ ਅੰਤਰਮੁਖੀ ਹੋਣਾ ਤੇਰੇ ਅਨੁਸਾਰ ਦੋਜਕਾਂ 'ਚ ਪੈਣਾ ਨਾ, ਤੇ ਮਹਾਰਾਜ ਕਹਿੰਦੇ ਸਾਨੂੰ ਉਹ ਵੀ ਪਰਵਾਹ ਹੈ। ਕਹਿੰਦਾ ਮਾਟੀ ਏਕ ਭੇਖ ਧਰ ਨਾਨਾ ਤਾ ਮਹਿ ਬ੍ਰਹਮ ਪਛਾਨਾ। ਕਹਾ ਕਬੀਰਾ ਭਿਸਤ ਛੋਡ ਕਰ ਦੋਜਕ ਸਿਉ ਮਨ ਮਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।